ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ ਅੱਜ ਪਿੰਡ ਜੱਬੋਵਾਲ ਦੀਆਂ। ਪਿੰਡ ਜੱਬੋਵਾਲ ਦੇ ਸਰਪੰਚ ਸਾਹਿਬਾਨ ਤੇ ਪੂਰੀ ਪੰਚਾਇਤ ਨੂੰ ਅੱਜ ਪ੍ਰਸ਼ੰਸਾ ਪੱਤਰ ਜਿਹੜਾ ਹੈਗਾ ਆ ਵਿਸ਼ੇਸ਼ ਤੌਰ ਤੇ ਮਿਲਿਆ। ਉਸ ਪ੍ਰਸ਼ੰਸਾ ਪੱਤਰ ਦੇ ਪਿੱਛੇ ਪੰਦਰਾਂ ਅਗਸਤ ਨੂੰ ਬਹੁਤ ਵੱਡੇ ਉਪਰਾਲਿਆਂ ਦੇ ਸਦਕਾ ਜਦੋਂ ਝੰਡਾ ਲਹਿਰਾਇਆ ਗਿਆ, ਕੈਬਨਿਟ ਮੰਤਰੀ ਸਾਹਿਬਾਨ ਪਹੁੰਚੇ, ਮਾਣਮੱਤੀਆਂ ਸ਼ਖਸੀਅਤਾਂ ਸ਼ਹਿਰ ਦੀਆਂ ਪਹੁੰਚੀਆਂ, ਡਿਪਟੀ ਕਮਿਸ਼ਨਰ ਸਾਹਿਬਾਨ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਜਦੋਂ ਸਰਪੰਚ ਸਾਹਿਬਾਨ ਨੂੰ ਸਰਟੀਫਿਕੇਟ ਫੜਾ- ਫੜਾਇਆ ਤੇ ਨਾਲ ਹੀ ਮੌਕੇ ਤੇ ਨਵਾਂ ਸ਼ਹਿਰ ਦੇ ਹੀ ਐਮ ਐਲ ਏ ਸਾਹਿਬਾਨ ਡਾਕਟਰ ਨਛੱਤਰਪਾਲ ਜੀ ਵਿਸ਼ੇਸ਼ ਤੌਰ ਤੇ ਨਾਲ ਖੜੇ ਨੇ, ਕਿਉਂਕਿ ਤਸਵੀਰਾਂ ਜਦੋਂ ਸਾਂਝੀਆਂ ਹੋਈਆਂ ਤੇ ਜੱਬੋਵਾਲ ਦੇ ਵਿੱਚ ਖੁਸ਼ੀ ਦੀ ਵੱਡੀ ਲਹਿਰ ਨੂੰ ਵੇਖਿਆ ਅੱਜ ਵੱਡੇ ਉਪਰਾਲਿਆਂ ਦੇ ਸਦਕਾ ਨਗਰ ਇਕੱਠਾ ਹੋਇਆ ਤੇ ਸਾਰਿਆਂ ਨੇ ਹੀ ਬਕਾਇਦਾ ਚਾਹ ਪਾਰਟੀ ਦਾ ਪ੍ਰਬੰਧ ਕੀਤਾ ਗਿਆ ਤੇ ਸਰਪੰਚ ਸਾਹਿਬ ਨੂੰ ਵਧਾਈਆਂ ਵੀ ਦਿੱਤੀਆਂ, ਪੰਚਾਇਤ ਨੂੰ ਵਧਾਈਆਂ ਵੀ ਦਿੱਤੀਆਂ। ਪਿਆਰੇ ਸਾਥੀਓ, ਪਿੰਡ ਜੱਬੋਵਾਲ ਦੀਆਂ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ। ਨੌਜਵਾਨਾਂ ਦੀ ਜਵਾਨੀ ਨੂੰ ਬਚਾਉਣ ਦੇ ਲਈ ਤਕਰੀਬਨ ਤਕਰੀਬਨ ਜਦ ਦੀਆਂ ਪੰਚਾਇਤਾਂ ਹੋਂਦ ਦੇ ਵਿੱਚ ਆਈਆਂ, ਪੰਜਾਹ ਕੁ ਸਾਲ ਤੋਂ ਉੱਪਰ ਜੇ ਸੱਠ ਸਾਲ ਦੇ ਲਗਭਗ ਗੱਲ ਕੀਤੀ ਜਾਵੇ, ਨਗਰ ਦੇ ਵਿੱਚ ਬਹੁਤ ਵੱਡੀਆਂ ਧੂਮਾਂ ਵੀ ਪਈਆਂ, ਖਿਡਾਰੀਆਂ ਨੇ ਜਨਮ ਲਿਆ, ਯੋਧਿਆਂ ਨੇ ਜਨਮ ਲਿਆ, ਪਹਿਲਵਾਨਾਂ ਨੇ ਜਨਮ ਲਿਆ। ਪਿੰਡ ਨੂੰ ਬਦਨਾਮ ਕਰਨ ਦੇ ਲਈ ਨਸ਼ੇ ਦਾ ਕਾਰੋਬਾਰ ਵੀ ਵੱਡੇ ਪੱਧਰ ਦੇ ਉੱਪਰ ਚੱਲਿਆ। ਇਹ ਸਰਕਾਰ ਦੀਆਂ ਕਿਤਾਬਾਂ ਬੋਲਦੀਆਂ ਨੇ, ਜੇਲ੍ਹ ਅਫਸਰਾਂ ਦੀਆਂ ਜੇਲ੍ਹਾਂ ਬੋਲਦੀਆਂ ਨੇ। ਜਦੋਂ ਵੱਡਿਆਂ ਪੱਧਰਾਂ ਦੇ ਉੱਪਰ ਸਾਂਝੀਆਂ ਸੱਥਾਂ ਵੀ ਹੋਈਆਂ, ਪਿੰਡ ਜੱਬੋਵਾਲ ਨੂੰ ਰੈੱਡ ਜ਼ੋਨ ਦੇ ਨਾਲ ਐਲਾਨਿਆ ਗਿਆ। ਬੜਾ ਦੁੱਖ ਸਾਰੀ ਪੰਚਾਇਤ ਨੇ ਜ਼ਾਹਰ ਕੀਤਾ, ਨਗਰ ਨਿਵਾਸੀਆਂ ਨੇ ਜ਼ਾਹਰ ਕੀਤਾ ਕਿ ਸੋਨੇ ਵਰਗਾ ਤੇ ਸੂਰਮਿਆਂ ਦਾ ਪਿੰਡ ਅੱਜ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ। ਉਹਨੂੰ ਬਚਾਉਣ ਦੇ ਲਈ ਪਿੰਡ ਜੱਬੋਵਾਲ ਦੀ ਪੰਚਾਇਤ ਨੇ ਬਹੁਤ ਵੱਡਾ ਹਮਲਾ ਮਾਰਿਆ। ਨਗਰ ਨੇ ਵੀ ਵੱਡਾ ਅੱਗੇ ਉਤਸ਼ਾਹ ਦਿਖਾਇਆ ਮੂਹਰੇ ਹੋ ਕੇ। ਉਸ ਦੇ ਸਬੰਧ ਦੇ ਅੰਦਰ ਐਤਕੀ ਪੰਦਰਾਂ ਅਗਸਤ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਰੁਤਬਿਆਂ ਦੇ ਨਾਲ, ਸਨਮਾਨ ਚਿੰਨ੍ਹਾਂ ਦੇ ਨਾਲ ਪਿੰਡ ਜੱਬੋਵਾਲ ਦੀ ਪੰਚਾਇਤ ਨੂੰ ਵਧੀਆ ਐਲਾਨਿਆ ਗਿਆ। ਐਂਟੀ ਡਰੱਗ ਕੰਪੇਨਿੰਗ ਦੇ ਬਕਾਇਦਾ ਸਰਟੀਫਿਕੇਟ ਦੇ ਕੇ ਨਵਾਜਿਆ ਗਿਆ। ਪਿੰਡ ਜੱਬੋਵਾਲ ਨੇ ਨਸ਼ੇ ਨੂੰ ਬੰਦ ਕਰਨ ਦੇ ਲਈ ਬਹੁਤ ਵੱਡਾ ਹਮਲਾ ਮਾਰਿਆ। ਇੱਕਾ ਦੁੱਕਾ ਜਿਹੜੇ ਅਜੇ ਵੀ ਨਸ਼ਾ ਵੇਚਦੇ ਨੇ ਜਾਂ ਨਸ਼ੇ ਦਾ ਕਾਰੋਬਾਰ ਕਰਦੇ ਨੇ, ਉਹ ਜਲਦੀ ਹੀ ਸਮੇਂ ਦੇ ਮੁਤਾਬਕ ਉਹਨਾਂ ਦੀ ਬਣਦੀ ਹੋਈ ਜਗ੍ਹਾ ਦੇ ਵਿੱਚ ਉਹ ਜ਼ਰੂਰ ਜਾਣਗੇ। ਪਰ ਸਵਾਲ ਇੱਕ ਜ਼ਰੂਰ ਖੜ੍ਹਾ ਹੋ ਜਾਂਦਾ, ਕਿਉਂਕਿ ਪੱਤਰਕਾਰ ਹਾਂ, ਪੱਤਰਕਾਰ ਦਾ ਕੰਮ ਹੈ ਸੱਚ ਬੋਲਣਾ ਤੇ ਸੱਚੀ ਗੱਲ ਕਰਨੀ। ਧੰਨ ਹੈ ਉਹ ਲੋਕ ਜਿਨ੍ਹਾਂ ਨੇ ਪਰੋਲਾਂ 'ਤੇ ਦਸਤਖਤ ਕੀਤੇ ਹੈ, ਧੰਨ ਹੈ ਉਹ ਲੋਕ ਜਿਨ੍ਹਾਂ ਨੇ ਨਸ਼ੇ ਵਾਲਿਆਂ ਨੂੰ ਛੁਡਾਉਣ ਦੇ ਲਈ ਵੱਡਾ ਹਮਲਾ ਮਾਰਿਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਆਪਣੇ ਨਗਰ ਨੂੰ ਬਰਬਾਦ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੇ ਹਾਂ।
ਕਿਉਂਕਿ ਨੌਜਵਾਨਾਂ ਦੀ ਜਵਾਨੀ ਨੂੰ ਬਚਾਉਣਾ ਸਰਪੰਚਾਂ ਦੀਆਂ, ਪੰਚਾਂ ਦੀਆਂ, ਲੰਬੜਦਾਰਾਂ ਦੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ। ਪਰ ਜੇ ਪਿੰਡ ਦਾ ਮੋਹਤਬਾਰ ਹੀ ਬਣ ਕੇ ਪਰੋਲਾਂ ਤੇ ਦਸਤਖਤ ਕਰੇ ਤਾਂ ਨਗਰ ਦੇ ਵਿੱਚੋਂ ਪਿਆਰੇ ਸਾਥੀਓ ਕਦੇ ਵੀ ਨਸ਼ਾ ਖਤਮ ਨਹੀਂ ਹੋਵੇਗਾ। ਸਾਡੀ ਨਿਮਰਤਾ ਸਹਿਤ ਤੇ ਹੱਥ ਜੋੜ ਕੇ ਬੇਨਤੀ ਵੀ ਹੈ, ਕਿਉਂਕਿ ਪੰਚਾਇਤਾਂ ਦਾ ਬਿਗਲ ਵੱਜਣ ਵਾਲਾ, ਇਲੈਕਸ਼ਨ ਦੀ ਤਿਆਰੀ ਹੈ, ਬਹੁਤ ਜਲਦੀ ਨਵੇਂ ਸਰਪੰਚ ਚੁਣੇ ਜਾਣੇ ਆ, ਨਵੇਂ ਪੰਚ ਚੁਣੇ ਜਾਣੇ ਆ। ਉਹਨਾਂ ਨੂੰ ਨਿਮਰਤਾ ਸਹਿਤ ਦੇਸ਼ ਸੇਵਕ ਦੀ ਸਾਰੀ ਟੀਮ ਵੱਲੋਂ ਬੇਨਤੀ ਹੈ ਕਿ ਸਾਥੀਓ, ਆਪਣੇ ਅਹੁਦੇ ਦੀ ਗਲਤ ਵਰਤੋਂ ਕਦੇ ਵੀ ਨਾ ਕਰੋ। ਨਸ਼ੇ ਵਾਲਿਆਂ ਨੂੰ ਛੁਡਾਉਣ ਦੇ ਲਈ ਆਪ ਕਦੇ ਵੀ ਇਹ ਕਦਮ ਨਾ ਉਠਾਓ, ਕਿਉਂਕਿ ਪਰੋਲ ਦੇ ਉੱਪਰ ਜਦੋਂ ਦਸਤਖਤ ਕਰਕੇ ਨਸ਼ੇੜੀ ਨੂੰ ਛੁਡਾਉਂਦੇ ਹੋ, ਉਹ ਫੇਰ ਦੁਬਾਰਾ ਆ ਕੇ ਉਹੀ ਕੰਮ ਜ਼ਰੂਰ ਕਰਦਾ। ਕਿਉਂਕਿ ਸਮਾਂ ਇੱਕ ਐਸਾ ਆਏਗਾ, ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਸਰਕਾਰ ਇੱਕ ਦਿਨ ਪਰੋਲਾਂ ਤੇ ਦਸਤਖਤ ਕਰਨ ਵਾਲਿਆਂ ਨੂੰ ਵੀ ਜ਼ਰੂਰ ਦਬੋਚੇਗੀ। ਜੀ ਸਰਪੰਚ ਸਾਹਿਬ, ਇਹ ਹੱਥ ਦੇ ਵਿੱਚ ਸਰਟੀਫਿਕੇਟ ਹੈ, ਇਹ ਕੀ ਦੱਸ ਰਿਹਾ ਜੀ?
ਹਾਂਜੀ, ਇਹ ਮੇਰੇ ਹੱਥ ਦੇ ਵਿੱਚ ਸਰਟੀਫਿਕੇਟ ਆ। ਇਹ ਸਾਡੀ ਪੰਜਾਂ ਸਾਲਾਂ ਦੀ ਕਮਾਈ ਆ ਜੀ, ਮਿਹਨਤ ਆ ਸਾਡੀ।
ਜੀ
ਅਸੀਂ ਬਹੁਤ ਮਿਹਨਤ ਕੀਤੀ। ਸਾਨੂੰ ਪੰਦਰਾਂ ਅਗਸਤ 'ਤੇ ਸਨਮਾਨਿਤ ਕੀਤਾ ਗਿਆ, ਪ੍ਰਮਾਣ ਪੱਤਰ ਇਹ ਦਿੱਤਾ ਗਿਆ ਸਾਡੀ ਪੰਚਾਇਤ ਨੂੰ ਅਤੇ ਪਿੰਡ ਦੇ ਨਗਰ ਦੇ ਵੱਲੋਂ।
ਜੀ
ਨਗਰ ਦੇ ਸਹਿਯੋਗ ਦੇ ਨਾਲ ਆਪਾਂ ਨਸ਼ਾ ਨਸ਼ੇ ਨੂੰ ਘੱਟ ਕੀਤਾ। ਟੋਟਲੀ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਆਪਾਂ ਪ੍ਰੋਪਰ ਬੰਦ ਕੀਤਾ ਹੈਗਾ, ਆਪਾਂ ਬਹੁਤ ਘੱਟ ਕੀਤਾ ਆ। ਰੈੱਡ ਜ਼ੋਨ ਤੋਂ ਗਰੀਨ ਜ਼ੋਨ ਦੇ ਵਿੱਚ ਆਏ ਹਾਂ।
ਸਰਪੰਚ ਸਾਹਿਬ, ਇੱਕ ਸਵਾਲ ਹੈ, ਕਿਉਂਕਿ ਸਰਪੰਚੀ ਦੇ ਦੌਰਾਨ ਬਹੁਤ ਸਮਾਂ ਸਰਪੰਚੀ ਦੇ ਵਿੱਚ ਕੰਮ ਕੀਤਾ, ਪੰਜ ਸਾਲ ਦੀ ਜੇ ਗੱਲ ਕੀਤੀ ਜਾਵੇ ਤੁਹਾਨੂੰ ਤਾਂ ਤਕਰੀਬਨ ਛੇ ਸਾਲ ਦੇ ਲਗਭਗ ਹੀ ਸੇਵਾ ਕਰਨ ਦਾ ਮੌਕਾ ਮਿਲਿਆ।
ਹਾਂਜੀ। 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 ਮੌਕਾ, ਹਾਂਜੀ।
ਸਰਪੰਚ ਦੇ ਹੱਥ ਵਿੱਚ ਮੰਨਦੇ ਹੋ ਕਿ ਨਸ਼ੇ ਨੂੰ ਬਚਾਉਣ ਦੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਹੈ?
ਹਾਂਜੀ, ਸਰਪੰਚ ਦੇ ਹੱਥ ਦੇ ਵਿੱਚ ਹੀ ਹੁੰਦੀ ਆ, ਪੰਚਾਂ ਦੇ ਹੱਥ ਦੇ ਵਿੱਚ ਹੀ ਹੁੰਦੀ ਆ। ਅਸੀਂ ਨਸ਼ਾ ਵਿਕਾਉਣਾ ਆ ਜਾਂ ਬੰਦ ਕਰਨਾ ਆ, ਨਸ਼ੇ ਨੂੰ ਪਿੰਡ ਵਿੱਚ ਲੈ ਕੇ ਆਉਣਾ ਜਾਂ ਪਿੰਡ ਤੋਂ ਬਾਹਰ ਕੱਢਣਾ ਆ।
ਜੀ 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 ਸਰ ਜੀ, ਕਿਸ ਤਰ੍ਹਾਂ ਲੱਗਦਾ ਅੱਜ ਸਨਮਾਨ ਚਿੰਨ੍ਹ ਨਗਰ ਨੂੰ ਮਿਲਿਆ ਹੈਗਾ?
ਹਾਂਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਦੇਸ਼ ਸੇਵਕ ਦੀ ਜਿਹੜੀ ਪੱਤਰਕਾਰ ਦੀ ਟੀਮ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ
ਅੱਜ ਸਨਮਾਨ ਦੇ ਸੰਬੰਧ ਵਿੱਚ ਸਾਰਾ ਇਕੱਠ ਹੋਇਆ।
ਜੀ
ਸਨਮਾਨ ਦੀ ਜੇ ਪਰਿਭਾਸ਼ਾ ਕਹੀਏ ਤਾਂ ਬਹੁਤ ਵੱਡੀ ਆ, ਛੋਟਿਆਂ ਸ਼ਬਦਾਂ ਵਿੱਚ ਨਹੀਂ ਕੀਤੀ ਜਾ ਸਕਦਾ। ਜੋ ਸਨਮਾਨ
ਇਹ ਵੀ ਚੱਲਦਾ, ਬੋਲੋ ਨਾ ਪਲੀਜ਼, ਨਾ ਕਰੋ, ਲਾਈਵ ਚੱਲਦਾ ਹੈ।
ਜਿਸ ਵਿਅਕਤੀ ਨੂੰ ਜਾਂ ਜਿਸ ਨਗਰ ਨੂੰ ਮਿਲਦਾ ਹੈ, ਉਹ ਇੱਕ ਬਹੁਤ ਹੀ ਮਾਣ ਵਾਲੀ ਗੱਲ ਹੋ ਜਾਂਦੀ ਹੈ। ਸਨਮਾਨ ਦਾ ਬਹੁਤ ਵੱਡਾ ਅਰਥ ਆ। ਜਦੋਂ ਅਸੀਂ ਜ਼ਮੀਨ ਤੋਂ ਉੱਠ ਕੇ ਕਿਸੇ ਮੰਚ 'ਤੇ ਜਾਂਦੇ ਹਾਂ ਅਤੇ ਸਾਨੂੰ ਪਰਮਾਤਮਾ ਦੀ ਇੱਕ ਥ ਸ਼ਾਬਾਸ਼ ਹੁੰਦੀ ਆ।
ਜੀ
ਇਸ ਕਰਕੇ ਜੋ ਵੀ ਸੰਗਤ ਹੁੰਦੀ ਆ, ਪਬਲਿਕ ਹੁੰਦੀ ਆ, ਉਹ ਇੱਕ ਪਰਮਾਤਮਾ ਦੇ ਰੂਪ ਵਿੱਚ ਬੈਠੀ ਹੁੰਦੀ ਆ।
ਜੀ
ਸਨਮਾਨ ਲੈਣਾ, ਸਨਮਾਨ ਦਿਵਾਉਣਾ ਦਾ ਇੱਕ ਬਹੁਤ ਵੱਡਾ ਮਹੱਤਵ ਹੈ। ਜੋ ਅੱਜ
ਅੱਜ ਕਿੰਨੀ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ?
ਅੱਜ ਸਾਨੂੰ ਬਹੁਤ ਵੱਡੀ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਜੱਬੋਵਾਲ ਦਾ ਨਾਂ ਜਿਹੜਾ ਪਿਛਲੇ ਇਤਿਹਾਸ ਤੋਂ ਜੇ ਫਰੋਲੀਏ ਤੇ ਪਹਿਲਾਂ ਕੋਈ ਮੌਕਾ ਨਹੀਂ ਮਿਲਿਆ ਕਿ ਸਾਨੂੰ ਸਾਡੇ ਨਗਰ ਨੂੰ ਜੋ ਸਾਡੇ ਸਤਿਕਾਰਯੋਗ ਮੈਡਮ ਜੀ ਆ, ਇਹਨਾਂ ਨੂੰ ਸਨਮਾਨ ਕੀਤਾ ਗਿਆ। ਉਹ ਇੱਕ ਜੱਬੋਵਾਲ ਦੇ ਨਵੇਂ ਬੱਚੇ ਜਨਮੇ ਬੱਚੇ ਤੋਂ ਲੈ ਕੇ ਨਵੇਂ ਬੱਚੇ ਜਨਮੇ ਤੋਂ ਲੈ ਕੇ ਬਜ਼ੁਰਗ ਤੱਕ ਇੱਕ ਮਾਣ ਪ੍ਰਾਪਤ ਹੋਇਆ।
ਪਿਛਲਿਆਂ ਸਮਿਆਂ ਦੇ ਦੌਰਾਨ ਜੀ ਜੀ
ਇਸ ਕਰਕੇ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਕਿ ਪੰਦਰਾਂ ਅਗਸਤ 'ਤੇ ਆਪਣੇ ਡਿਪਟੀ ਕਮਿਸ਼ਨਰ ਨਵਾਂਸ਼ਹਿਰ ਨੇ ਮੈਡਮ ਜਸਵਿੰਦਰ ਕੌਰ ਜੀ ਸਰਪੰਚ ਗ੍ਰਾਮ ਪੈ ਗ੍ਰਾਮ ਪੰਚਾਇਤ ਜੱਬੋਵਾਲ ਦਾ ਸਨਮਾਨ ਕੀਤਾ ਗਿਆ।
ਜੀ ਜੀ
ਉਹਦੇ ਵਿੱਚ ਸਾਰਾ ਹੀ ਨਗਰ ਆ ਜਾਂਦਾ ਹੈ, ਸਾਰੇ ਹੀ ਸੂਝਵਾਨ ਪੰਚਾਇਤ ਮੈਂਬਰ ਆ ਜਾਂਦੇ ਆ। ਅਸੀਂ ਬਹੁਤ ਖੁਸ਼ ਹਾਂ, ਇਸ ਤਰ੍ਹਾਂ ਦੀ ਗਾਹਾਂ ਤੋਂ ਵੀ ਵਧੀਆ ਉਪਰਾਲੇ ਕੀਤੇ ਜਾਣ।
ਜੀ। ਇੱਕ ਸਵਾਲ ਹੈ ਕਿ ਜਦੋਂ ਇੱਥੇ ਡੀਜੀਪੀ ਸਾਹਿਬ ਪੰਜਾਬ ਆਏ ਆ, ਆਈਜੀ ਕਿਤੇ ਬਾਹਰ ਵਿਦੇਸ਼ਾਂ ਤੇ ਬੈਠੇ ਜਦੋਂ ਪਿੰਡ ਦਾ ਨਾਮ ਨਸ਼ੇ ਦੀ ਦਲਦਲ ਦੇ ਵਿੱਚ ਸੁਣਦੇ ਸੀ, ਕਿੰਨਾ ਕੁ ਦੁੱਖ ਮਹਿਸੂਸ ਹੁੰਦਾ ਸੀ?
ਤੇ ਜੋ ਹਾਂਜੀ ਦੇਖੋ ਜਗਤਾਰ ਸਿੰਘ ਜੀ, ਜਦੋਂ ਕੈਂਸਰ ਦੀ ਬਿਮਾਰੀ ਸ਼ੁਰੂ ਹੁੰਦੀ ਆ, ਉਹ ਨਿੱਕੀ ਜਿਹੀ ਫਿੰਸਣੀ ਤੋਂ ਸ਼ੁਰੂ ਹੁੰਦੀ ਆ।
ਜੀ ਜੀ
ਜੇਕਰ ਅਸੀਂ ਉਹਨੂੰ ਫਿੰਸਣੀ ਨੂੰ ਛੇਤੀ ਖਤਮ ਕਰੀਏ, ਪਹਿਲੀ ਸਟੇਜ ਤੋਂ ਹੀ ਉਹਨੂੰ ਆਪਣੇ ਉੱਤੇ ਕੰਟਰੋਲ ਕਰ ਲਈਏ, ਤੇ ਉਹਨੂੰ ਅਸੀਂ ਜਾਨ ਲੈਣ ਤੋਂ ਬਚ ਸਕਦੇ ਹਾਂ।
ਜੀ
ਜਦੋਂ ਕੈਂਸਰ ਪੂਰਾ ਫੈਲ ਜਾਂਦਾ ਆ, ਉਹਨੂੰ ਸਾਂਭਣਾ ਬਹੁਤ ਮੁਸ਼ਕਲ ਆ।
ਜੀ
ਸਾਡੇ ਪਿੰਡ ਵਿੱਚ ਨਸ਼ੇ ਦਾ ਇੱਕ ਕੈਂਸਰ ਬਣ ਚੁੱਕਾ ਸੀ। ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਸਾਡੇ ਤਕੜੇ ਖਿਡਾਰੀ ਵੀ ਗੁਜ਼ਰੇ ਆ, ਉਹ ਕੈਂਸਰ ਦੀ ਇਸ ਨਸ਼ੇ ਦੀ ਤੇ ਆਇਆ।
ਜੀ।
ਇਹ ਮੈਡਮ, ਹਾਂ, ਕਬੱਡੀ ਖਿਡਾਰੀ ਮੈਡਮ ਜਸਵਿੰਦਰ ਕੌਰ ਜੀ ਔਰ ਤੁਹਾਡੇ ਸਹਿਯੋਗ ਨਾਲ ਇਹ ਜਿਹੜੀ ਲਾਹਨਤ ਸੀ ਸਾਨੂੰ, ਇਹ ਕਾਫੀ ਖਤਮ ਹੋ ਖਤਮ ਤਾਂ ਮੈਂ ਕਹੂੰਗਾ, ਯਾਨੀ ਕਾਫੀ ਹੱਦ ਤੱਕ ਪਿੰਡ ਚੋਂ ਨਿਕਲ ਚੁੱਕੀ ਹੈ।
ਅੱਛਾ, ਕਬੱਡੀ ਕਬੱਡੀ ਖਿਡਾਰੀ ਵੀ?
ਹਜੇ ਵੀ ਜੋ ਬੰਦੇ ਛੁਪ ਕੇ ਇਸ ਚੀਜ਼ ਨੂੰ ਸਹਿਯੋਗ ਦੇ ਰਹੇ ਆ ਗੰਦ ਨੂੰ ਫੈਲਾਉਣ ਵਾਸਤੇ, ਉਹਨਾਂ ਦੀ ਬੇਨਤੀ ਆ, ਉਹਨਾਂ ਨੂੰ ਅਸੀਂ ਜ਼ੋਰ ਤਾਂ ਕੋਈ ਨਹੀਂ ਕਰ ਸਕਦੇ, ਉਹ ਕੰਟਰੋਲ ਕਰਨ।
ਜੀ
ਅਸੀਂ ਮੈਡਮ ਜੀ ਨੂੰ ਇਹੀ ਵਧਾਈਆਂ ਦਿੰਦੇ ਆ ਕਿ ਪੂਰੇ ਨਗਰ ਵੱਲੋਂ ਤੁਹਾਡਾ ਬਹੁਤ ਬਹੁਤ ਮਿਹਰਬਾਨੀ ਤੇ ਪ੍ਰਮਾਤਮਾ ਤੁਹਾਨੂੰ ਹੋਰ ਚੜ੍ਹਦੀ ਕਲਾ ਰੱਖੇ, ਤੇ ਨਾਲ ਹੀ ਰਿਸ਼ਪਾਲ ਸਿੰਘ ਜੀ ਨੂੰ, ਕਿਉਂਕਿ ਬੇਸ਼ੱਕ ਜਸਵਿੰਦਰ ਕੌਰ ਜੀ ਗ੍ਰਾਮ ਪੰਚਾਇਤ ਸਰ ਸਰਪੰਚ ਮੈਡਮ ਆ, ਪਰ ਜਿੰਨਾ ਸਾਡੇ ਛੋਟੇ ਭਤੀਜ ਸਾਹਿਬ ਦਾ ਜ਼ੋਰ ਆ, ਉਹਨ ਵੀ ਦਿਨ ਰਾਤ ਇੱਕ ਕੀਤਾ ਪਿਆ। ਇਹ ਸਭ ਉਹਦੀ ਬਦੌਲਤ ਹੀ ਨਗਰ ਦਾ ਕੰਮ ਹੋ ਰਿਹਾ। ਭਾਜੀ ਕਰਨੈਲ ਸਿੰਘ ਹੁਣੀ ਆ, ਹਰਭਜਨ ਸਿੰਘ ਹੁਣੀ ਆ, ਸਾਰੇ ਮੋਹਤਬਾਰ ਪੰਚਾਇਤ ਆਈ ਆ। ਇਹ ਅੱਜ ਦੀ ਟੀ ਪਾਰਟੀ ਰੱਖ ਲਓ ਕਿ ਮੈਡਮ ਜੀ ਨੂੰ ਵਧਾਈਆਂ ਦੇਣ ਆਏ ਸੀਗੇ। ਇਸ ਕਰਕੇ ਮੇਰੇ ਵੱਲੋਂ ਫਿਰ ਦੁਬਾਰਾ ਮੈਡਮ ਜੀ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ। ਇੱਦਾਂ ਹੀ ਨਗਰ ਨੂੰ ਚੜ੍ਹਦੀ ਕਲਾ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਇੱਕ ਲਾਸਟ ਸਵਾਲ ਹੈ, ਕਿਉਂਕਿ ਅਸੀਂ ਹਰ ਇੱਕ ਜਗ੍ਹਾ ਜਦੋਂ ਜਾਈਦਾ ਤੁਹਾਡਾ ਜ਼ਿਕਰ ਜ਼ਰੂਰ ਆਉਂਦਾ ਕਿ ਅਸੀਂ ਕਬੱਡੀ ਡੀਪੀ ਸਰ ਕੋਲੋਂ ਸਿੱਖੀ ਹੈ, ਅਸੀਂ ਸਰਾਂ ਕੋਲੋਂ ਪੜ੍ਹੇ ਹੈ, ਬੜਾ ਸਾਡਾ ਵੀ ਜਿਹੜਾ ਸਿਰ ਹੈ ਉਹ ਫਕਰ ਦੇ ਨਾਲ ਉੱਚਾ ਹੁੰਦਾ।
ਹਾਂਜੀ,
ਪਰ ਬੜੀ ਦੁੱਖ ਵਾਲੀ ਗੱਲ ਵੀ ਇੱਕ ਸਾਹਮਣੇ ਆਈ ਆ ਕਿ ਜੱਬੋਵਾਲ ਦੇ ਖਿਡਾਰੀ ਨਸ਼ੇ ਦੇ ਨਾਲ ਮਰ ਗਏ। ਇਸ ਗੱਲ ਨੂੰ ਮੈਂ ਕਿਹੜਾ ਲਫ਼ਜ਼ ਬੋਲਾਂ, ਮੇਰੇ ਕੋਲ ਲਫ਼ਜ਼ ਬੋਲਣ ਲੱਗਿਆ ਵੀ ਮੈਨੂੰ ਸ਼ਰਮ ਆਉਂਦੀ ਹੈ ਕਿ ਪਿੰਡ ਵਾਲਿਆਂ ਨੇ ਕਿਉਂ ਨਹੀਂ ਮੁਜ਼ਾਹਰੇ ਕੀਤੇ, ਪਿੰਡ ਵਾਲਿਆਂ ਨੇ ਕਿਉਂ ਨਹੀਂ ਵਿਰੋਧ ਕੀਤਾ ਉਹਨਾਂ ਪੰਚਾਂ ਦਾ, ਉਹਨਾਂ ਸਰਪੰਚਾਂ ਦਾ, ਨਗਰ ਕਿੱਥੇ ਸੁੱਤਾ ਰਿਹਾ? ਜੀ
ਸਭ ਤੋਂ ਪਹਿਲਾਂ ਤੁਸੀਂ ਮੇਰੇ ਬਾਰੇ ਕਿਹਾ।
ਜੀ
ਪਹਿਲਾਂ ਜਦੋਂ ਮੈਂ ਆਪਣੇ ਛੋਟੇ ਵੀਰੇ ਕਹੂੰਗਾ, ਛੋਟੇ ਬੇਟੇ ਨੂੰ ਬਲਕਾਰ ਸਿੰਘ ਨੂੰ ਇੱਥੇ ਦੇਖਿਆ ਪੱਤਰਕਾਰੀ ਦੀ ਲਾਈਨ 'ਚ, ਮੇਰਾ ਸੀਨਾ ਚੌੜਾ ਹੋਇਆ ਕਿ ਇਹ ਵੀ ਮੇਰਾ ਸਟੂਡੈਂਟ ਆ, ਕਿਉਂਕਿ ਜੇ ਵਧੀਆ ਇਹ ਕੰਮ ਕਰ ਰਹੇ ਆ, ਸਮਾਜ ਦੀ ਸੇਵਾ ਕਰ ਰਹੇ ਆ, ਤੇ ਵਧੀਆ ਹੀ ਕੰਮ ਹੁੰਦੇ ਆ।
ਜੀ। ਜੀ।
ਵੀਰ ਜੀ ਕਹਿੰਦੇ ਹੁੰਦੇ ਆ ਕਿ ਜਿਹੜੀ ਅੱਗ ਲੱਗਦੀ ਆ, ਇੱਕੋ ਦਮ ਨਹੀਂ ਲੱਗਦੀ, ਇਹ ਧੂੰਆਂ ਹੌਲੀ ਹੌਲੀ ਧੁਖਦੀ ਧੁਖਦੀ ਫਿਰ ਜਦੋਂ ਲਾਟਾਂ ਨਿਕਲਦੀਆਂ ਫਿਰ ਪਤਾ ਲੱਗਦਾ ਕਿ ਅੱਗ ਲੱਗ ਗਈ ਆ।
ਜੀ। ਜੀ।
ਪਰ ਜਿਹਦੇ ਘਰ ਅੱਗ ਲੱਗਦੀ ਆ ਉਹਨੂੰ ਸੇਕ ਜ਼ਿਆਦਾ ਲੱਗਦਾ, ਬਾਕੀ ਤਮਾਸ਼ਾ ਦੇਖਦੇ ਆ, ਬਾਕੀ ਤਮਾਸ਼ਾ ਦੇਖਦੇ ਆ।
ਵਾਹਿਗੁਰੂ ਜੀ।
ਇਸ ਕਰਕੇ ਸਾਡੇ ਨਗਰ ਵਿੱਚ ਅੱਜ ਤੋਂ ਨਹੀਂ, ਵੀਹ ਪੱਚੀ ਸਾਲ ਤੋਂ ਪੁਰਾਣੀ ਅੱਗ ਸੀ ਇਹ।
ਜੀ।
ਜੇ ਤੇ ਮੈਡਮ ਜੀ ਨੇ ਤੁਸੀਂ ਕਾਫੀ ਕੰਟਰੋਲ ਕੀਤਾ, ਗਾਹਾਂ ਵੀ ਕੋਸ਼ਿਸ਼ ਕਰਕੇ ਇਹਨੂੰ ਜੜ੍ਹੋਂ ਵੱਢਿਆ ਜਾਵੇ। ਤੇ ਹੁਣ ਮੈਂ ਕਿਹੜਾ ਕਿਹੜਾ ਨਾਂ ਲਈਏ, ਬਹੁਤ ਕੁਝ ਹੋਇਆ।
ਜੀ।
ਜਿਹੜੇ ਪਰਿਵਾਰਾਂ ਨੇ ਆਪਣੇ ਬੱਚੇ ਪਾਲੇ ਆ, ਤਗੜੇ ਕੀਤੇ ਆ। ਮੇਰਾ ਖਿਡਾਰੀ ਸੀਗਾ ਇੱਕ, ਉਹਦਾ ਜਦੋਂ ਉਹਦੀ ਡੈਥ ਹੋਈ ਆ, ਇੱਕ ਕੁਆਂਟਲ ਵੀਹ ਕਿਲੋ ਭਾਰ ਸੀਗਾ, ਨਰਿੰਦਰ ਸਿੰਘ।
ਬੱਲੇ ਵਾਹ, ਬੱਲੇ, ਪਹਿਲਵਾਨਾਂ ਜਿੰਨਾ ਵੇਟ।
ਉਹਦਾ ਉਹਦੇ ਪਰਿਵਾਰ ਪਿੱਛੇ ਕੋਈ ਨਹੀਂ ਰਿਹਾ। ਉਹਦੀ ਮੌਤ ਹੋਣ ਤੋਂ ਬਾਅਦ ਇੱਕ ਸਾਲ ਬਾਅਦ ਉਹਦਾ ਡੈਡੀ ਵੀ ਗੁਜ਼ਰ ਗਿਆ। ਅੱਜ ਘਰ ਖਾਲੀ ਆ।
ਓਏ ਹੋਏ ਓਏ ਹੋਏ।
ਉਸ ਘਰ ਦੀ ਮੈਂ ਕੀ ਇੱਕ ਚੋਟੀ ਦਾ ਖਿਡਾਰੀ ਬਣ ਚੁੱਕਾ ਸੀ ਉਹ ਜੱਬੋਵਾਲ ਦਾ। ਇਸ ਕਰਕੇ ਇਹ ਸੇਕ ਤਾਂ ਸਾਰੇ ਪਾਸੇ ਲੱਗਦਾ, ਕੋਈ ਸਮਝੇ ਜਾਂ ਨਾ ਸਮਝੇ। ਜਿਹੜੇ ਤਮਾਸ਼ਾ ਦੇਖਦੇ ਆ, ਜਦੋਂ ਉਹਨਾਂ ਦੇ ਘਰ ਪੈਂਦੀ ਆ ਫਿਰ ਉਹਨਾਂ ਨੂੰ ਪਤਾ ਲੱਗਦਾ।
ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਫਤਿਹ।
ਪਿਆਰੇ ਸਾਥੀਓ, ਬਹੁਤ ਦਿਲ ਦੀਆਂ ਗੱਲਾਂ ਸਾਂਝੀਆਂ ਹੋਈਆਂ। ਦੁੱਖ ਤਾਂ ਹਰ ਇੱਕ ਦੇ ਅੰਦਰ ਹੈ ਕਿ ਜਿਸ ਪਰਿਵਾਰ ਦਾ ਮੈਂਬਰ ਚਲੇ ਜਾਂਦਾ। ਆਪ ਸਾਰਿਆਂ ਨੇ ਸੁਣਿਆ ਕਿ ਪੁੱਤਰ ਦੇ ਜਾਣ ਤੋਂ ਬਾਅਦ ਪਿਤਾ ਵੀ ਵਿਯੋਗ ਦੇ ਅੰਦਰ ਚਲੇ ਗਿਆ। ਪਿਆਰੇ ਸਾਥੀਓ, ਨਿਮਰਤਾ ਸਹਿਤ ਬੇਨਤੀ ਹੈ ਕਿ ਨਗਰਾਂ ਨੂੰ ਇਕੱਠੇ ਹੋ ਕੇ ਬਚਾਈਏ, ਮੁਹੱਲੇ ਨੂੰ ਇਕੱਠੇ ਹੋ ਕੇ ਬਚਾਈਏ। ਪਰਮਾਤਮਾ ਦੀ ਦਰਗਾਹ ਦੇ ਅੰਦਰ ਵੀ ਜਵਾਬ ਦੇਣਾ ਹੈਗਾ ਆ ਤੇ ਇਸ ਨਸ਼ੇ ਵਾਲਿਆਂ ਨੂੰ ਨਕੇਲ ਪਾਉਣ ਦੇ ਲਈ ਵੱਡੇ ਪ੍ਰਬੰਧ ਕਰੀਏ। ਪ੍ਰਸ਼ਾਸਨ ਵੀ ਪੱਬਾਂ ਭਾਰ ਹੈ, ਕਿਉਂਕਿ ਮਾਨਯੋਗ ਐਸਐਸਪੀ ਸਾਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੇ ਵੱਲੋਂ ਪੰਜਵੀਂ ਖੇਡਾਂ ਨੂੰ ਲੈ ਕੇ ਵੱਡੀਆਂ ਕਰਵਾਈਆਂ ਗਈਆਂ ਨੇ ਗੇਮਾਂ। ਪੰਜਵੀਂ ਵਾਰ ਇਹ ਵੱਡੇ ਮੌਕੇ ਖਿਡਾਰੀਆਂ ਨੂੰ ਦਿੱਤੇ ਗਏ ਨੇ। ਇੱਕ ਥੋੜ੍ਹੇ ਸਮੇਂ ਦੇ ਵਿੱਚ ਹੀ ਇੱਕ ਮੈਰਾਥਨ ਵੀ ਕਰਵਾਈ ਗਈ ਆ, ਜਿਹਦੇ ਵਿੱਚ ਨੌਜਵਾਨਾਂ ਨੂੰ ਬਹੁਤ ਵੱਡੇ ਸਰਟੀਫਿਕੇਟ ਦੇ ਕੇ ਵਿਰਾਜਿਆ ਗਿਆ ਗਿਆ। ਉਹਨਾਂ ਸਰਟੀਫਿਕੇਟਾਂ ਦੇ ਜ਼ਰੀਏ ਨੌਜਵਾਨਾਂ ਨੂੰ ਨੌਕਰੀ ਦੇ ਵਿੱਚ ਵੀ ਵੱਡਾ ਹਮਲਾ ਮਾਰਨ ਦੇ ਵਿੱਚ ਸਰਟੀਫਿਕੇਟ ਪ੍ਰਾਪਤ ਹੋਣਗੇ, ਕਿਉਂਕਿ ਜੱਬੋਵਾਲ ਦੇ ਵਿੱਚ ਵੱਡੇ ਟੂਰਨਾਮੈਂਟ ਕਰਵਾਏ ਜਾਂਦੇ ਨੇ, ਪਰ ਉਹਨਾਂ ਦੇ ਵੀ ਬਲਿਹਾਰੇ ਜਾਈਏ ਜਿਨ੍ਹਾਂ ਨੇ ਨਸ਼ੇ ਨੂੰ ਲਿਆਉਣ ਦੇ ਵਿੱਚ, ਨਸ਼ੇ ਨੂੰ ਵੜਾਵਾ ਦੇਣ ਦੇ ਵਿੱਚ, ਉਹਨਾਂ ਪੰਚਾਂ ਦੇ, ਉਹਨਾਂ ਸਰਪੰਚਾਂ ਦੇ, ਸਾਰਿਆਂ ਦੇ ਬਲਿਹਾਰੇ ਜਾਈਏ ਜਿਨ੍ਹਾਂ ਨੇ ਹਮਲਾ ਨਹੀਂ ਮਾਰਿਆ, ਪਰ ਉਹਨਾਂ ਦੇ ਵੀ ਬਲਿਹਾਰੇ ਜਾਂਦੇ ਹਾਂ ਜਿਨ੍ਹਾਂ ਪੰਚਾਂ ਨੇ, ਸਰਪੰਚਾਂ ਨੇ, ਲੰਬੜਦਾਰਾਂ ਨੇ ਨਸ਼ੇ ਨੂੰ ਬੰਦ ਕਰਨ ਦੇ ਲਈ ਵੱਡਾ ਉਪਰਾਲਾ ਕੀਤਾ। ਇਹ ਪੰਚਾਇਤ ਜਿਹੜੀ ਹੈਗੀ ਆ ਧੰਨਤਾਂ ਦੇ ਯੋਗ ਹੈ, ਵਧਾਈ ਦੀ ਪਾਤਰ ਹੈ, ਕਿਉਂਕਿ ਸਾਰਿਆਂ ਨੇ ਇਕੱਠੇ ਹੋ ਕੇ ਮਤਿਆਂ ਦੇ ਉੱਪਰ ਦਸਤਖਤ ਕੀਤੇ ਹੈ ਤੇ ਜਿਹਦਾ ਸਦਕਾ ਅੱਜ ਸਰਪੰਚ ਸਾਹਿਬਾਨ ਦੇ ਕੋਲੇ ਸਰਟੀਫਿਕੇਟ ਹੈ। ਪਿੰਡ ਜੱਬੋਵਾਲ ਦਾ ਜਿਹੜਾ ਨਾਮ ਹੈਗਾ ਆ, ਜਦੋਂ ਵੱਡੇ ਮੰਤਰੀ ਸਾਹਿਬਾਨ ਆਏ ਹੈ, ਕੈਬਨਿਟ ਮੰਤਰੀਆਂ ਨੇ ਨਾਮ ਜੱਬੋਵਾਲ ਦਾ ਨਸ਼ੇ ਨੂੰ ਬੰਦ ਕਰਾਉਣ ਦੇ ਲਈ ਲਿਆ ਹੈਗਾ ਤੇ ਸਾਰਿਆਂ ਜੱਬੋਵਾਲ ਦੇ ਖੜਿਆਂ ਬਸ਼ਿੰਦਿਆਂ ਦਾ ਵਿਸ਼ੇਸ਼ ਤੌਰ ਤੇ ਜਿਹੜਾ ਸੀਨਾ ਹੈਗਾ ਆ ਉਹ ਚੌੜਾ ਹੋਇਆ।
ਧੰਨਵਾਦ, ਸ਼ੁਕਰੀਆ। ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ, ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ।